ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਦੂਜੇ ਸੂਏ ਦੀ ਇਹ ਮੱਝ। ਸ਼ਹਿਰ ਮੱਲਾਂਵਾਲਾ ਹੈਗਾ ਜੀ, ਜ਼ਿਲ੍ਹਾ ਜਿਹੜਾ ਇਸ ਨੂੰ Ferozepur ਲੱਗਦਾ। ਸੋ ਦੋਸਤੋ, ਦੂਜਾ ਸੂਆ ਇਹ ਮੱਝ ਸੂਈ ਹੈ ਜੀ, ਮਗਰ ਬੱਚਾ ਕੱਟੀ ਹੈ ਜੀ ਇਸਦੇ। ਅੱਜ ਤਕਰੀਬਨ 8 ਤੋਂ 10 ਦਿਨ ਹੋ ਗਏ ਹਨ ਸੂਈ ਨੂੰ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਉਹ ਤੁਸੀਂ ਇਹ ਮੱਝ ਜ਼ਰੂਰ ਖਰੀਦ ਸਕਦੇ ਹੋ। ਸੋ ਦੋਸਤੋ, ਵੀਰ ਦੇ ਦੱਸਣ ਅਨੁਸਾਰ ਤਕਰੀਬਨ 8 ਲੀਟਰ ਜਿਹੜਾ ਮੌਕੇ ਦਾ ਹੁਣ ਬਿਲਕੁਲ ਤਿਆਰ ਹੈਗਾ ਦੁੱਧ। ਬਾਕੀ ਜਿਹੜੀ ਥਣਾਂ ਦੀ ਹੈਗੀ ਬਣਤਰ, ਉਹ ਤੁਸੀਂ ਵੀਡੀਓ ਦੇ ਵਿੱਚ ਬਿਲਕੁਲ ਨੋਟ ਕਰ ਸਕਦੇ ਹੋ ਦੋਸਤੋ। ਹਵਾਨਾ ਵੈਸੇ ਬਿਲਕੁਲ ਬਰਾਬਰ ਦਾ ਹੈਗਾ, ਬਾਕੀ ਤੁਸੀਂ ਮੌਕੇ 'ਤੇ ਪਹੁੰਚ ਕੇ ਆਪਣੀ ਚੁਆਈ ਦੀ ਤਸੱਲੀ ਖੁਦ ਕਰ ਸਕਦੇ ਹੋ ਘਰੇ ਜਾ ਕੇ। 8 ਲੀਟਰ ਦੋਸਤੋ ਵੀਰ ਦੁਆਰਾ ਦੁੱਧ ਕਿਹਾ ਗਿਆ, ਬਾਕੀ ਤੁਸੀਂ ਤਸੱਲੀ ਆਪਣੀ ਮੌਕੇ 'ਤੇ ਪਹੁੰਚ ਕੇ ਦੋ ਡੰਗ ਦੀ ਚੁਆਈ ਕਰ ਸਕਦੇ ਹੋ, ਤਸੱਲੀ ਆਪਦੀ ਕਰ ਸਕਦੇ ਹੋ। ਬਾਕੀ ਦੋਸਤੋ, ਥਣਾਂ ਦੀ ਹਵਾਨੇ ਦੀ ਬਣਤਰ ਜੋ ਵੀ ਹੈਗੀ ਆ ਤੁਹਾਡੇ ਸਾਹਮਣੇ ਆ। ਸੋ ਨਰਕ ਫਰਕ ਆਪਣੀ ਤੁਸੀਂ ਆਪ ਨੇ ਖੁਦ ਕਰ ਲੈਣੀ ਵੀਰ ਜੀ ਪਹੁੰਚ ਕੇ। ਮਗਰ ਜਿਹੜਾ ਬੱਚਾ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ, ਕੱਟੀ ਆ ਜੀ। ਸੋ ਜਿਹੜਾ ਮੁੱਲ ਆ ਦੋਸਤੋ, 70,000 ਰੁਪਈਆ ਇਸ ਮੱਝ ਦਾ ਜਿਹੜਾ ਮੁੱਲ ਵੀਰ ਹੋਣਾਂ ਕੀਤਾ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਪਾਸ ਕਰਕੇ ਆਪਣੇ ਹਿਸਾਬ ਨਾਲ ਮੁੱਲ ਵੀ ਲਗਾ ਸਕਦੇ ਹੋ। ਸੋ ਦੋਸਤੋ, ਵੀਡੀਓ ਦੇ ਅੰਤ ਦੇ ਵਿੱਚ ਆਪਾਂ ਜਿਹੜੇ ਨੰਬਰ ਆ ਦੇਵਾਂਗੇ ਤੁਹਾਨੂੰ, ਤੁਸੀਂ ਨੰਬਰਾਂ 'ਤੇ ਜਿਹੜਾ ਕਾਲ ਕਰ ਸਕਦੇ ਹੋ, ਵੀਰ ਨੂੰ ਬਾਤਚੀਤ ਕਰ ਸਕਦੇ ਹੋ। ਮੂੰਹ ਮੱਥੇ ਦੀ ਦੋਸਤੋ, ਪਿੱਠ ਪੁੜੇ ਦੀ ਮੱਝ ਕਾਫੀ ਜ਼ਿਆਦਾ ਵਧੀਆ ਹੈਗੀ ਆ, ਕੱਦ ਕਾਠ ਵੀ ਸੋਹਣਾ ਹੈਗਾ ਮੱਝ ਦਾ। ਬਾਕੀ ਥਣਾਂ ਦੀ ਬਣਤਰ ਜਿਹੜੀ ਆ ਉਹ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਨੋਟ ਕਰ ਲਈ ਹੋਵੇਗੀ। ਬਿਲਕੁਲ ਆਪਦੀ ਤਸੱਲੀ ਮੌਕੇ 'ਤੇ ਪਹੁੰਚ ਕੇ ਇੱਕ ਵਾਰੀ ਫਿਰ ਕਹਿ ਦਿੰਦੇ ਹਾਂ ਜੀ, ਤੁਸੀਂ ਆਪ ਨੇ ਖੁਦ ਕਰਨੀ ਹੈਗੀ ਆ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।